abohar ਦੇ ਵਿੱਚ ਕੱਲ ਜਿਹੜੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਇੱਕ ਵਪਾਰੀ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ, ਉਸਨੇ ਪੂਰੇ abohar ਨੂੰ ਝੰਜੋੜ ਕੇ ਰੱਖ ਦਿੱਤਾ। abohar ਨਹੀਂ, ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਦਿੱਤਾ। ਯਾਨੀ ਕਿ ਇੱਥੇ ਵਪਾਰ ਕਰਨਾ ਵੀ ਇੰਨਾ ਔਖਾ ਹੋ ਗਿਆ ਕਿ ਜਾਨ ਖੌਫ ਦੇ ਵਿੱਚ ਲੱਗੀ ਹੋਈ ਹੈ। ਅਜਿਹੇ ਦੇ ਵਿੱਚ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਜੰਮ ਕੇ ਕਿਰਕਰੀ ਹੋਈ ਹੈ, ਜਿਸ ਤੋਂ ਬਾਅਦ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਦੋ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਪੁਲਿਸ ਦਾ ਦਾਅਵਾ ਹੈ ਕਿ ਵਪਾਰੀ ਜਿਹੜੇ ਨੇ ਭਾਵੇਂ ਡਰ ਦੇ ਸਾਏ ਹੇਠ ਨੇ, ਪਰ abohar ਦੇ ਵਪਾਰੀ ਸੰਜੇ ਵਰਮਾ ਦੇ ਕਤਲ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਰਾਮ ਰਤਨ ਤੇ ਜਸਪ੍ਰੀਤ ਸਿੰਘ ਵਜੋਂ ਇਹਨਾਂ ਮੁਲਜ਼ਮਾਂ ਦੀ ਪਛਾਣ ਹੋਈ ਹੈ। ਸੰਜੇ ਵਰਮਾ ਦੇ ਸੰਸਕਾਰ ਮੌਕੇ ਉਹਨਾਂ ਦੇ ਭਰਾ ਕੱਲ ਜਗਤ ਵਰਮਾ ਖਾਸੇ ਭਾਵੁਕ ਹੋ ਗਏ ਸੀ। ਕਰੋੜਾਂ ਦੇ ਟੈਕਸ ਦੇ ਰਹੇ ਹਾਂ ਤਾਂ ਵੀ ਅਸੀਂ ਸੁਰੱਖਿਅਤ ਕਿਉਂ ਨਹੀਂ, ਇਹ ਉਹਨਾਂ ਨੇ ਸਵਾਲ ਸਰਕਾਰਾਂ ਨੂੰ ਪੁੱਛਿਆ। ਵਪਾਰੀਆਂ ਨੇ ਰੋਸ ਵਜੋਂ abohar ਸ਼ਹਿਰ ਪੂਰੀ ਤਰ੍ਹਾਂ ਬੰਦ ਰੱਖਿਆ। ਸਿਆਸੀ ਪਾਰਟੀਆਂ ਵੱਲੋਂ ਵੀ abohar ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਵਿਰੋਧੀਆਂ ਨੇ ਸਰਕਾਰ ਨੂੰ ਘੇਰਿਆ ਕਿ ਇਹ ਕਿੱਦਾਂ ਦਾ ਰੰਗਲਾ ਪੰਜਾਬ ਹੈ। ਸੋ ਬਹੁਤ ਵੱਡੀ ਇਹ ਖਬਰ ਸੀਗੀ, ਕਿਉਂਕਿ ਜੋ ਗੱਲ ਸਾਹਮਣੇ ਆਈ ਹੈ ਕਿ ਕਤਲ ਹੋਣ ਤੋਂ ਬਾਅਦ ਕੁਝ ਦੇਰ ਬਾਅਦ ਹੀ ਇੱਕ ਗੈਂਗਸਟਰ ਵੱਲੋਂ ਖੁੱਲ੍ਹੇਆਮ ਇਹ ਮੰਨਿਆ ਗਿਆ ਕਿ ਇਹ ਕਤਲ ਅਸੀਂ ਕਰਾਇਆ। ਉਹਨਾਂ ਨੇ ਕਿਹਾ ਕਿ ਸਾਡਾ ਕੋਈ ਰੌਲਾ ਚੱਲਦਾ ਸੀ, ਅਸੀਂ ਗੱਲਬਾਤ ਕਰਕੇ ਸੁਲਝਾਉਣਾ ਚਾਹੁੰਦੇ ਸੀ, ਪਰ ਇਹਨਾਂ ਨੇ, ਸੰਜੇ ਵਰਮਾ ਨੇ ਸਾਨੂੰ ਪਛਾਣਿਆ ਨਹੀਂ, ਇਸ ਕਰਕੇ ਅਸੀਂ ਇਸ ਨੂੰ ਕਤਲ ਕਰ ਦਿੱਤਾ। ਕੁਝ ਭਾਵੁਕ ਕਰਦੀਆਂ ਤਸਵੀਰਾਂ, ਫਿਰ ਗੱਲਬਾਤ ਜਾਰੀ ਰੱਖਾਂਗੇ।
ਭਾਈ ਨੂੰ ਖਾਣ ਦਾ ਦਰਦ ਪੁੱਛੋ। ਨਾ ਮੈਂ ਰਾਜਾ, ਨਾ ਮੈਂ ਕੋਈ ਪੋਲੀਟੀਸ਼ੀਅਨ। ਪਰਮਾਤਮਾ ਨੂੰ ਮੰਨਦੇ ਹੋ ਤਾਂ ਉਹਦੇ ਕੋਲੇ ਮੇਰੀ ਗੱਲ ਪਹੁੰਚਾਓ।
ਓ ਯਾਰ, ਧੱਕੇ ਕਿਉਂ ਮਰੀ ਜਾਂਦੇ ਹੋ ਯਾਰ?
ਜਿਹੜਾ ਬੰਦਾ ਕਰੋੜਾਂ ਰੁਪਇਆ ਟੈਕਸ ਦਿੰਦਾ, 500-700 ਬੰਦਾ ਨੂੰ ਰੁਜ਼ਗਾਰ ਦਿੰਦਾ, ਔਰ ਕਿਸੇ ਨੇ ਅੱਜ ਤੱਕ ਕੋਈ ਦੁਸ਼ਮਣੀ ਨਹੀਂ ਪਾਲੀ। ਜੇ ਕੋਈ ਦੁਸ਼ਮਣ ਲੱਗਦਾ ਹੈ, ਉਹਦੇ ਪੈਰੀ ਜਾ ਕੇ ਡਿੱਗ ਜਾਂਦਾ, ਮੇਰੀ ਕੋਈ ਗਲਤੀ ਹੈ, ਮੈਨੂੰ ਮਾਫ ਕਰ ਦੇ। ਉਸ ਬੰਦੇ ਦਾ ਭਰਾ ਖੋਲਿਆ।
ਬਦਕਿਸਮਤੀ ਹੈ ਸਾਡੀ, ਬਦਕਿਸਮਤੀ ਹੈ ਪੰਜਾਬ ਦੀ ਕਿ ਅਜਿਹੇ ਦਿਨ ਵੀ ਦੇਖਣੇ ਪੈ ਰਹੇ ਨੇ। ਸ਼ਰੇਆਮ ਰੰਗਦਾਰੀ ਮੰਗੀ ਜਾਂਦੀ ਹੈ, ਸ਼ਰੇਆਮ ਫਿਰੌਤੀ ਮੰਗੀ ਜਾਂਦੀ ਹੈ, ਨਾ ਦਿਓ ਤਾਂ ਗੋਲੀ ਮਾਰ ਦਿੱਤੀ ਜਾਂਦੀ ਹੈ। ਮੇਰੇ ਨਾਲ ਨਰਿੰਦਰ ਵਰਮਾ ਜੀ ਮੌਜੂਦ ਨੇ, ਸੰਜੇ ਵਰਮਾ ਦੇ ਭਰਾ ਨੇ। ਵਰਮਾ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਅਫਸੋਸ ਹੈ ਜੋ ਕੁਝ ਤੁਹਾਡੇ ਭਰਾ ਨਾਲ ਹੋਇਆ, ਸੰਜੇ ਵਰਮਾ ਨਾਲ ਹੋਇਆ। ਪੁਲਿਸ ਹਾਲਾਂਕਿ ਦਾਅਵਾ ਕਰ ਰਹੀ ਕਿ ਦੋ ਮੁਲਜ਼ਮਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਜਿਹੜੇ ਗੈਂਗਸਟਰ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਸਾਡਾ ਕੋਈ ਰੌਲਾ ਸੀਗਾ ਇਹਨਾਂ ਦੇ ਨਾਲ, ਅਸੀਂ ਗੱਲਬਾਤ ਕਰਨਾ ਚਾਹੁੰਦੇ ਸੀਗੇ, ਕਦੇ ਪਰਿਵਾਰ ਦੇ ਨਾਲ ਸੰਜੇ ਵਰਮਾ ਹੋਰਾਂ ਨੇ ਗੱਲਬਾਤ ਕੀਤੀ ਹੈ ਕਿ ਅਜਿਹੀ ਕੋਈ ਗੱਲ ਚੱਲ ਰਹੀ ਹੈ, ਕੋਈ ਕਾਲ ਆਈ ਹੈ, ਕੋਈ ਮੈਸੇਜ ਆਇਆ ਹੈ, ਕੋਈ ਫਿਰੌਤੀ ਦੀ ਕਾਲ ਹੈ, ਕਦੇ ਕੋਈ ਗੱਲ ਹੋਈ ਸੀ ਇਵੇਂ ਦੀ?
ਸਰ, ਕਦੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ, ਨਾ ਅਸੀਂ ਕਦੇ ਇਸੇ ਤਰ੍ਹਾਂ ਦੀ ਸਾਨੂੰ ਕਿਸੇ ਦਾ ਕੋਲ ਆਇਆ।
ਹੂੰ ਹੂੰ
ਸਰ, ਇਸ ਤਰ੍ਹਾਂ ਹੀ ਕਦੇ ਕੋਈ ਗੱਲ ਹੋਵੇ ਤੇ ਬੰਦਾ ਕੀ ਜਾਂ ਤਾਂ ਉਹਨਾਂ ਜਿਹੜੇ ਕੋਲ ਕੀਤੀ ਹੈ ਉਹਨਾਂ ਨਾਲ ਬੈਠ ਕੇ ਕੋਈ ਗੱਲਬਾਤ ਕਰਨ ਦੇ ਟੇਬਲ ਟਾਕ ਦੇ ਉੱਤੇ ਤਿਆਰ ਹੁੰਦਾ ਹੈ, ਜਾਂ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਦਾ ਹੈ, ਪੁਲਿਸ ਪ੍ਰਸ਼ਾਸਨ ਦੀ ਕੋਈ ਮਦਦ ਲੈਣ ਨੂੰ ਤਿਆਰ ਹੁੰਦਾ ਹੈ।
ਹੂੰ ਜੀ ਹੂੰ ਜੀ
ਤੇ ਸਾਡੇ ਕੋਲ ਆਪਦੇ ਕੋਲ ਵੀ ਭਰਾਵਾਂ ਕੋਲ ਲਾਇਸੈਂਸੀ ਰਿਵਾਲਵਰ ਹੈ ਜਾਂ ਆਪਦੀ ਸੇਫਟੀ ਵਾਸਤੇ ਬੰਦਾ ਆਪਦੇ ਹਥਿਆਰ ਨਾਲ ਰੱਖ ਸਕਦਾ ਹੈ। ਪਰ ਸਾਨੂੰ ਇਸ ਤਰ੍ਹਾਂ ਦਾ ਕੋਈ ਵੀ ਖਤਰਾ ਨਹੀਂ ਲੱਗ ਰਿਹਾ ਸੀ, ਨਾ ਸਾਡੀ ਖੁਸ਼ੀ, ਨਾ ਅਸੀਂ ਕਦੇ ਇਸ ਤਰ੍ਹਾਂ ਦੀ ਦਿਮਾਗ 'ਚ ਰੱਖੀ ਸੀ ਵੀ ਸਾਡੇ ਤੇ ਇਸ ਤਰ੍ਹਾਂ ਦਾ ਹਮਲਾ ਹੋ ਸਕਦਾ ਹੈ।
ਜੀ ਹੂੰ ਹੂੰ Sanjay Verma ਜੀ ਦੇ ਨਾਲ ਜੋ ਕੁਝ ਹੋਇਆ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਗੁੱਸਾ, ਰੋਸ ਹੈ, ਅਫਸੋਸ ਹੈ, ਖਾਸ ਤੌਰ ਤੇ ਵਪਾਰੀ ਜਗਤ ਦੇ ਵਿੱਚ। ਵਪਾਰ ਮੰਡਲ ਵੱਖੋ ਵੱਖ ਜਿਹੜੇ ਨੇ ਉਹ ਹੜਤਾਲਾਂ ਕਰ ਰਹੇ ਨੇ। abohar ਦੇ ਵਪਾਰੀਆਂ ਨੇ ਵੀ ਪੂਰਾ ਬਾਜ਼ਾਰ ਬੰਦ ਰੱਖਿਆ। ਇਹ ਤੁਹਾਨੂੰ ਲੱਗਦਾ ਹੈ ਕਿ ਇਹ ਹਲੂਣਾ ਹੈ ਸਰਕਾਰਾਂ ਨੂੰ, ਇਹ ਹਲੂਣਾ ਹੈ ਪੁਲਿਸ ਨੂੰ ਕਿ ਜੇ ਪੰਜਾਬ ਦੇ ਵਿੱਚ ਵਪਾਰੀ ਸੁਰੱਖਿਅਤ ਨਹੀਂ ਤਾਂ ਸੁਰੱਖਿਅਤ ਕੌਣ ਰਹੇਗਾ ਫਿਰ?
ਸਰ, ਬਿਲਕੁਲ ਹੋਣਾ ਚਾਹੀਦਾ ਹੈ। ਪੰਜਾਬ ਸਰਕਾਰ ਇੰਡੀਆ ਸਰਕਾਰ ਹੈ, ਉਹਨੂੰ ਚਲਾਉਣ ਵਾਲੇ ਵਪਾਰੀ ਹੈ, ਵਪਾਰੀਆਂ ਨੂੰ ਟੈਕਸ ਦਿੰਦੇ ਹੈ, ਟੈਕਸ ਦੇ ਨਾਲ ਹੀ ਸਰਕਾਰਾਂ ਚੱਲਦੀਆਂ।
ਜੀ ਜੀ ਹੂੰ ਬਿਲਕੁਲ ਠੀਕ।
ਅੱਜ ਹਿੰਦੁਸਤਾਨ 'ਚ ਕਾਰੋਬਾਰ ਬੰਦ ਹੋ ਜੇ ਜਾਂ ਪੰਜਾਬ 'ਚ ਕਾਰੋਬਾਰ ਬੰਦ ਹੋ ਜੇ, ਇਹਨਾਂ ਨੂੰ ਟੈਕਸ ਕੌਣ ਦੇਊਗਾ?
ਹੂੰ
ਇਹ ਜਿਹੜੇ ਗੱਫੇ ਵੰਡਦੇ ਨੇ, ਗੱਫੇ ਲੈ ਕੇ ਤਾਂ ਟੈਕਸ ਸਾਡੇ ਕੋਲ ਵੀ ਗੱਫੇ ਵੰਡਦੇ ਨਾ ਇਹ।
ਬਿਲਕੁਲ ਠੀਕ। ਬਿਲਕੁਲ ਠੀਕ ਹੈ। ਨਰਿੰਦਰ ਜੀ, ਇੱਕ ਗੱਲ ਦੱਸਿਓ ਕਿ ਜਿਹੜੇ ਗੈਂਗਸਟਰ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ, ਤੁਸੀਂ ਕਹਿ ਰਹੇ ਹੋ ਕਿ ਇਦਾਂ ਦੀ ਕੋਈ ਗੱਲ ਹੋਈ ਨਹੀਂ ਸੀ, ਫਿਰ ਇਹ ਗੱਲ ਕਿੱਥੋਂ ਨਿਕਲ ਕੇ ਸਾਹਮਣੇ ਆਈ ਕਿ ਉਹਨੇ ਕਿਹਾ ਕਿ ਮੈਂ ਫੋਨ ਕੀਤਾ ਸੀ, ਉਹਨਾਂ ਨੇ ਗੱਲਬਾਤ ਨਹੀਂ ਕੀਤੀ, ਪਛਾਣਿਆ ਨਹੀਂ, ਫਿਰ ਅਸੀਂ ਇਸ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ?
ਸਰ, ਸਾਨੂੰ ਤਾਂ ਹਾਲੇ ਨਹੀਂ ਪਤਾ ਵੀ ਕਿਹਨੇ ਇਹ ਪੋਸਟ ਪਾਈ ਹੈ, ਇਹ ਪੋਸਟ ਸੱਚੀ ਹੈ, ਝੂਠੀ ਹੈ, ਕੌਣ ਹੈ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ।
ਹੂੰ
ਸਾਨੂੰ ਇਸ ਤਰ੍ਹਾਂ ਦੀ ਕੋਈ ਕਦੇ ਇਸ ਤਰ੍ਹਾਂ ਦੀ ਥ੍ਰੈਟ ਕਾਲ ਕਦੇ ਕੁਝ ਵੀ ਨਹੀਂ ਆਇਆ।
ਹੂੰ ਤੇ ਪੁਲਿਸ ਵੱਲੋਂ ਅੱਜ ਦਾਅਵਾ ਕੀਤਾ ਜਾ ਰਿਹਾ ਕਿ ਦੋ ਬੰਦੇ ਅਸੀਂ ਅਰੈਸਟ ਕਰ ਲਏ ਨੇ, ਰਾਮ ਰਤਨ ਤੇ ਜਸਪ੍ਰੀਤ। ਕਦੇ ਨਾਮ ਇਹਨਾਂ ਤੋਂ ਤੁਸੀਂ ਪਹਿਲਾਂ ਸੁਣੇ ਆ?
ਨਹੀਂ ਸਰ, ਅਸੀਂ ਕਦੇ ਕੋਈ ਨਾਂ ਨਹੀਂ ਸੁਣਿਆ। ਅਸੀਂ ਤਾਂ ਕਹਿੰਦੇ ਹਾਂ ਜਿੰਨੇ ਵੀ ਮੁਲਜ਼ਮ ਸੀਗੇ ਜਿਨ੍ਹਾਂ ਨੇ ਮੇਰੇ ਭਰਾ ਦੀ ਹੱਤਿਆ ਕੀਤੀ ਹੈ, ਸਾਰਿਆਂ ਨੂੰ ਗ੍ਰਿਫਤਾਰ ਕੀਤਾ ਤੇ ਜਿਨ੍ਹਾਂ ਨੇ ਕੰਮ ਕਰਾਇਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹੂੰ ਹੂੰ ਨਰਿੰਦਰ ਜੀ, ਜਦੋਂ ਇਹ ਪੂਰਾ ਹਾਦਸਾ ਹੋਇਆ, ਜਦੋਂ ਇਹ ਵਾਰਦਾਤ ਹੋਈ ਹੈ, ਮਤਲਬ ਹੌਸਲੇ ਕਿੰਨੇ ਬੁਲੰਦ ਸੀ, ਸ਼ਰੇਆਮ ਚਿੱਟੇ ਦਿਨੀ ਇੰਨੇ ਵੱਡੇ ਹਾਦਸੇ ਨੂੰ ਅੰਜਾਮ ਦੇ ਗਏ, ਤਾਂ ਮਾਰਕੀਟ ਵੱਲੋਂ ਮਾਰਕੀਟ ਦੇ ਵਿੱਚ ਕੋਈ ਨਹੀਂ ਸੀ ਜਾਂ ਕੋਈ ਕਿਸੇ ਤਰ੍ਹਾਂ ਦਾ ਬਚਾਅ ਨਹੀਂ ਹੋ ਸਕਦਾ ਸੀ?
ਉਹਨਾਂ ਨੇ ਸਾਡਾ ਪਰਿਵਾਰ ਰੋਲਤਾ। ਸਰ, ਮਾਰਕੀਟ ਦੇ ਅੰਦਰ ਤਾਂ ਲੋਕ ਤਾਂ ਹੈਗੇ ਸੀਗੇ, ਪਰ ਉਹ ਇੱਕ ਝਟਕੇ 'ਚ ਆਏ ਤੇ ਸਕਿੰਟਾਂ ਦੇ ਅੰਦਰ ਕੰਮ ਕਰਕੇ ਚਲੇ ਗਏ। ਤੇ ਪਿਸਤੌਲ ਦੀ ਨੋਕ ਦੇ ਉੱਤੇ ਸਾਹਮਣੇ ਹਰੇਕ ਬੰਦਾ ਇੱਕਦਮ ਡਰ ਜਾਂਦਾ ਵੀ ਸਾਹਮਣੇ ਹੋ ਕੀ ਰਿਹਾ।
ਹੂੰ ਹੂੰ ਤੇ ਹੁਣ ਇਹ ਜਿਹੜਾ ਪੂਰਾ ਬਾਜ਼ਾਰ ਹੈ ਜਾਂ abohar ਹੈ, ਤੁਹਾਡੇ ਨਾਲ ਖੜਾ ਹੈ? ਕਿਉਂਕਿ ਕੱਲ ਵੀ ਮੈਂ ਸੁਣਿਆ ਸੀਗਾ ਕਿ ਰੋਸ ਮੁਜ਼ਾਹਰੇ ਹੋਏ ਨੇ, ਲੋਕਾਂ 'ਚ ਬਹੁਤ ਗੁੱਸਾ ਇਸ ਗੱਲ ਨੂੰ ਲੈ ਕੇ।
ਬਿਲਕੁਲ ਸਰ, ਪੂਰਾ ਬਾਜ਼ਾਰ ਖੜਾ ਹੈ। ਖਾਲੀ ਸਾਡੇ ਵਾਸਤੇ ਨਹੀਂ, ਪੂਰੇ ਇਹ ਅੱਜ ਸਾਡੇ ਤੇ ਆਈ ਹੈ, ਇਹ ਕੱਲ੍ਹ ਤੇ ਕਿਸੇ ਹੋਰ ਤੇ ਆਏਗੀ, ਕੱਲ੍ਹ ਨੂੰ ਕਿਸੇ ਹੋਰ ਤੋਂ ਫਿਰੌਤੀ ਮੰਗਣੇ, ਕਿਸੇ ਹੋਰ ਨੂੰ ਮਾਰਨਗੇ। ਇਹਦੇ ਵਾਸਤੇ ਆਵਾਜ਼ ਸਭ ਨੂੰ ਬੁਲੰਦ ਕਰਨੀ ਪਏਗੀ।
ਹੂੰ ਹੂੰ ਬਿਲਕੁਲ ਠੀਕ। ਪੁਲਿਸ ਵੱਲੋਂ ਜਿਹੜਾ ਤੁਹਾਨੂੰ ਭਰੋਸਾ ਦਿੱਤਾ ਗਿਆ, ਪੁਲਿਸ ਦਾਅਵਾ ਕਰ ਰਹੀ ਹੈ ਕਿ ਦੋ ਬੰਦੇ ਗ੍ਰਿਫਤਾਰ ਕੀਤੇ ਨੇ, ਤੁਹਾਡੀ ਤਸੱਲੀ ਹੈ ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਸਾਡੀ ਤਸੱਲੀ ਦੇਖੋ, ਪ੍ਰਸ਼ਾਸਨ ਤੇ ਭਗਵਾਨ, ਸਾਨੂੰ ਦੋਵਾਂ ਤੇ ਵਿਸ਼ਵਾਸ ਹੈ। ਜਾਂ ਤਾਂ ਸਾਨੂੰ ਪ੍ਰਸ਼ਾਸਨ ਨਿਆਂ ਦਿਵਾਊਗਾ ਜਾਂ ਸਾਨੂੰ ਰੱਬ ਨਿਆਂ ਦਿਵਾਊਗਾ। ਹੋਰ ਅਸੀਂ ਕਿਹਦੇ ਤੋਂ ਨਿਆਂ ਮੰਗ ਸਕਦੇ ਹਾਂ?
ਹੂੰ ਹੂੰ ਬਿਲਕੁਲ ਠੀਕ ਹੈ। ਅੱਛਾ, ਵੈਸੇ ਇੱਕ ਗੱਲ ਦੱਸਿਓ, ਸੰਜੇ ਵਰਮਾ ਹੋਰਾਂ ਦੀ ਕਦੇ ਕਿਸੇ ਨਾਲ ਕੋਈ ਕਹਾ ਸੁਣੀ ਹੋਈ ਹੋਵੇ, ਕਦੇ ਕੋਈ ਲੜਾਈ ਹੋਈ ਹੋਵੇ, ਕਦੇ ਕਿਸੇ ਨਾਲ ਲੈਣ ਦੇਣ ਦੀ ਕੋਈ ਗੱਲ ਹੋਈ ਹੋਵੇ?
ਸਰ, ਕਦੇ ਵੀ ਨਹੀਂ ਸੀ ਸਰ। ਉਹ ਤਾਂ ਇੰਨੇ ਪੋਲਾਈਟਲੀ ਸੁਭਾਅ ਦੇ ਸੀਗੇ, ਬਿਲਕੁਲ ਉਹਨਾਂ ਨੇ ਕਦੇ ਆਪਦੀ ਜਿਹੜੀ ਆਵਾਜ਼ ਵੀ ਕਦੇ ਉੱਚੀ ਆਵਾਜ਼ ਨਹੀਂ ਕੀਤੀ।
ਹੂੰ
ਸਾਰੇ ਸ਼ਹਿਰ ਦੇ ਅੰਦਰ ਸਾਰੇ ਸਾਡੇ ਜਿੰਨੇ ਕਰਮਚਾਰੀ ਹੈ, ਸਾਰਾ ਦੇ ਅੰਦਰ ਹੀ ਚਰਚਾ ਵੀ ਇਸ ਬੰਦੇ ਨਾਲ ਤਾਂ ਸਾਨੂੰ ਕਦੇ ਉੱਚੀ ਆਵਾਜ਼ ਗੱਲ ਨਹੀਂ ਕੀਤੀ। ਕਈ ਵਾਰੀ ਕੋਈ ਕੰਮ ਹੁੰਦਾ ਸੀ, ਉਹਨਾਂ ਕੋਲ ਜਾ ਕੇ ਕਹਿੰਦੇ ਸੀ ਵੀ ਇਹਨਾਂ ਨੂੰ ਕਵਾਂਗੇ, ਇਹ ਮਿੰਟ ਤੇ ਕਰ ਦੇਣਗੇ। ਉਹਨਾਂ ਨੇ ਕਦੇ ਕਿਸੇ ਨਾਲ ਕੋਈ ਉੱਚੀ ਆਵਾਜ਼ ਨਹੀਂ ਕੀਤੀ।
ਹੂੰ
ਇਹ ਗਊ ਹੱਤਿਆ ਵੀ ਹੈ, ਸ਼ਰੇਆਮ ਗਊ ਹੱਤਿਆ।
ਹੂੰ ਜੀ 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 ਬਿਲਕੁਲ ਠੀਕ ਹੈ ਗੱਲ ਤੁਹਾਡੀ। ਮੇਰੇ ਨਾਲ ਅਮਿਤ ਕਪੂਰ ਵੀ ਜੁੜ ਗਏ ਨੇ। ਅਮਿਤ ਕਪੂਰ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ, ਵਪਾਰ ਮੰਡਲ ਦੇ ਪ੍ਰਧਾਨ ਨੇ ਪੰਜਾਬ ਦੇ। ਕਪੂਰ ਸਾਹਿਬ, ਕੱਲ ਜਿਹੜੀ abohar ਦੇ ਵਿੱਚ ਘਟਨਾ ਹੋਈ ਹੈ, ਉਸਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ, ਤੁਹਾਡਾ ਕੀ ਪ੍ਰਤੀਕਰਮ ਹੈ ਇਸ ਤੇ?
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ।
ਜੀ ਜੀ।
ਮੈਂ ਜਸਟ ਹੁਣ ਆ ਹੀ ਰਿਹਾ, ਹਾਲੇ ਰੋਡ ਦੇ ਅੰਦਰ ਹੀ ਆ, ਮੈਂ ਉਹਨਾਂ ਦੇ ਘਰੋਂ ਬਾਹਰ ਨਿਕਲਿਆ।
ਜੀ।
ਜਿਹੜੇ ਸੰਜੇ ਵਰਮਾ ਜੀ ਦੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਦੇ ਬ੍ਰਦਰ ਸਾਡੇ ਜਗਤ ਵਰਮਾ ਜੀ ਹੈ, ਜਿਹੜੇ ਸਾਡੇ ਵਾਈਸ ਪ੍ਰੈਜ਼ੀਡੈਂਟ ਹੈ ਵਪਾਰ ਮੰਡਲ ਵਿੱਚ।
ਜੀ, ਜੀ।
ਔਰ ਬਹੁਤ ਹੀ ਅੱਛਾ ਪਰਿਵਾਰ ਹੈ ਕਿ ਦੇਖੋਗੇ ਅੱਜ ਉਹਨਾਂ ਦਾ ਕੀ ਰੋਣਾ ਹੈ ਜੀ। ਉਹ ਇਹ ਕਹਿ ਰਹੇ ਕਿ ਜਿਹੜਾ ਬੰਦਾ 700 ਪਰਿਵਾਰਾਂ ਨੂੰ ਰੋਜ਼ਗਾਰ ਦੇ ਰਿਹਾ, ਉਸ ਪਰਿਵਾਰ ਦੇ ਨਾਲ ਇਹ ਹਾਲਤ ਹੈ, ਤਾਂ ਤੁਸੀਂ ਦੱਸੋ ਕੀ ਹੋਏਗਾ?
ਹੂੰ ਹੂੰ ਜੀ ਬਿਲਕੁਲ ਬਿਲਕੁਲ। ਕਪੂਰ ਸਾਹਿਬ, ਇੱਕ ਮਿੰਟ ਰੁਕਿਓ, ਮੇਰੇ ਨਾਲ ਸੰਦੀਪ ਜਾਖੜ ਵੀ ਜੁੜ ਗਏ ਨੇ, ਐਮਐਲਏ abohar ਤੋਂ, ਔਰ ਉਹਨਾਂ ਤੋਂ ਜਾਣਕਾਰੀ ਲੈਣੀ ਬੜੀ ਜ਼ਰੂਰੀ ਹੈ ਕਿਉਂਕਿ ਇੱਕ ਵਿਧਾਇਕ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਜਾਖੜ ਸਾਹਿਬ, ਜਿਹੜਾ ਕੱਲ ਘਟਨਾਕ੍ਰਮ ਹੋਇਆ, ਹਾਲਾਂਕਿ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਦੋ ਲੋਕੀ ਮੁੱਠਭੇੜ ਦੇ ਵਿੱਚ ਅਸੀਂ ਢੇਰ ਕਰ ਦਿੱਤੇ, ਐਨਕਾਊਂਟਰ ਕਰ ਦਿੱਤਾ, ਪਰ ਉਸ ਖਬਰ ਨੇ, ਉਸ ਵਾਰਦਾਤ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ, ਤੁਸੀਂ ਕੀ ਕਹੋਗੇ?
ਨਹੀਂ ਦੇਖੋ ਜੀ, ਮੈਂ ਹੁਣੇ ਕਪੂਰ ਸਾਹਿਬ ਦੀ ਗੱਲ ਸੁਣ ਰਿਹਾ ਸੀਗਾ ਤੇ ਜਿਵੇਂ ਉਹਨਾਂ ਨੇ ਕਿਹਾ, ਦੇਖੋ ਇੱਕ ਤਾਂ ਅੱਜ ਉੱਥੇ ਸੁਨੀਲ ਜਾਖੜ ਜੀ ਨੇ ਵੀ ਗੱਲ ਕੀਤੀ, ਜਿਨ੍ਹਾਂ ਦੀ ਹੱਤਿਆ ਕੀਤੀ ਗਈ ਹੈ, ਇੱਕ ਤਾਂ ਦੇਖੋ ਸੁਨੀਲ ਜੀ ਨੇ ਗੱਲ ਕੀਤੀ ਵੀ ਉਹ ਇੱਕ ਰੋਲ ਮਾਡਲ ਹੋਣੇ ਚਾਹੀਦੇ ਆਪਣੇ ਯੂਥ ਵਾਸਤੇ, ਕਿਉਂਕਿ ਜ਼ਮੀਨ ਤੋਂ ਉੱਠ ਕੇ ਉਹਨਾਂ ਕੋਲੇ ਕੁਝ ਵੀ ਨਹੀਂ ਸੀਗਾ ਤੇ ਇੰਨਾ ਉਹਨਾਂ ਨੇ ਆਪਣਾ ਜਿਹੜਾ ਕੰਮ ਜਚਾਇਆ, ਪੂਰੇ ਪੰਜਾਬ ਦੇ ਵਿੱਚ ਲੋਕ ਉਹਨਾਂ ਕੋਲੇ ਆਉਂਦੇ ਸੀ ਜੀ ਐਂਡ ਮਿਹਨਤ ਕਰਕੇ।
ਜੀ ਜੀ ਬਿਲਕੁਲ ਹੂੰ ਹੂੰ ਹੂੰ
ਤੇ ਦੇਖੋ ਹੁਣ ਅੱਜ ਦੇ ਦਿਨ is it a crime? And ਆਪਾਂ ਇੱਕ ਪਾਸੇ ਆਪਾਂ ਕਹਿੰਦੇ ਆ ਵੀ ਆਪਾਂ ਨੂੰ ਪੰਜਾਬ ਦੇ ਵਿੱਚ ਇਨਵੈਸਟਮੈਂਟ ਚਾਹੀਦੀ। ਆਪਾਂ ਇਨਵੈਸਟਮੈਂਟ ਸੈਮੀਨਾਰਸ ਇਹ ਮਤਲਬ ਆਯੋਜਨ ਕਰਦੇ ਹਾਂ, ਲੋਕਾਂ ਨੂੰ ਆਪਾਂ ਨਿਯੋਤਾ ਦਿੰਦੇ ਆ ਵੀ ਆਓ ਇੱਥੇ ਵੇਖੋ, ਸਾਡੇ ਇਨਵੈਸਟਮੈਂਟ ਕਰੋ।
ਜੀ ਜੀ ਬਿਲਕੁਲ।
ਪਰ ਜਦੋਂ ਬੇਸਿਕ ਜਿਹੜੀ ਚੀਜ਼ ਹੈ ਸੇਫਟੀ ਹੈ, ਨਾ ਸਿਰਫ ਵਪਾਰੀ, ਇੱਥੇ ਮੈਂ ਥੋੜਾ ਜਿਹਾ ਤੁਹਾਡੇ ਨਾਲ ਸਹਿਮਤ ਨਹੀਂ, ਨਾ ਸਿਰਫ ਵਪਾਰੀ, ਹਰੇਕ ਵਿਅਕਤੀ, ਤੁਸੀਂ ਪਿੰਡ ਪਿੰਡ ਜਾ ਕੇ ਦੇਖੋ। ਮੈਂ ਮੇਰੇ ਪਿੰਡ ਦੇ ਵਿੱਚ, ਮੈਂ ਜਿਹੜਾ ਮੇਰਾ ਪਿੰਡ ਹੈ ਜਿੱਥੇ ਮੈਂ ਰਹਿੰਦਾ ਪੰਜਕੋਸੀ, ਉੱਥੇ ਮਤਲਬ ਬਦਮਾਸ਼ੀਆਂ ਇੰਨੀ ਹੋਣ ਲੱਗੀ ਹੈ।
ਅਸੁਰੱਖਿਅਤ ਮਹਿਸੂਸ ਕਰ ਰਿਹਾ, ਬਿਲਕੁਲ ਜੀ।
ਸੋ ਮਤਲਬ ਜਿਹੜਾ ਮਜ਼ਦੂਰੀ ਕਰਦਾ ਹੈ, ਜਿਹੜਾ ਕਿਸਾਨ ਹੈ, ਜਿਹੜਾ ਸਕੂਲ ਚਲਾਉਂਦਾ ਹੈ, ਤੁਸੀਂ 3 ਦਿਨ ਪਹਿਲੇ ਉੱਥੇ ਮੋਗੇ ਦੇ ਵਿੱਚ ਡਾਕਟਰ ਨੂੰ ਜਾ ਕੇ ਗੋਲੀ ਮਾਰ ਦਿੰਦੇ ਉਹਦੇ ਕਲੀਨਿਕ ਦੇ ਵਿੱਚ, ਉਹ ਵੀ ਦਿਨ ਦਹਾੜੇ ਹੋਇਆ।
ਹਾਂ, ਯੈਸ। ਹੂੰ ਹੂੰ
ਸੋ the point is, ਕੌਣ ਮਤਲਬ ਸਰਕਾਰ ਕੀ ਕਰ ਰਹੀ ਹੈ, ਹੋਮ ਮਿਨਿਸਟਰ ਸਾਹਿਬ ਕੀ ਕਰ ਰਹੇ ਹੈ?
ਹੂੰ
ਸਖਤੀ ਚਾਹੀਦੀ ਹੈ ਪੁਲਿਸ ਤੋਂ, ਮਤਲਬ ਹੁਣ ਕ੍ਰਿਮੀਨਲ ਡਰਦਾ ਹੀ ਨਹੀਂ ਹੈ।
ਹੂੰ ਜਾਖੜ ਸਾਹਿਬ, ਤੁਹਾਨੂੰ ਕਮੀ ਕਿੱਥੇ ਮਹਿਸੂਸ ਹੋ ਰਹੀ ਹੈ?
ਸੋ ਬਹੁਤ, ਹਾਂਜੀ,
ਕਿਉਂਕਿ ਹੁਣ ਦੇਖੋ, ਕ੍ਰਾਈਮ ਤਾਂ ਕਦੇ ਪੂਰੀ ਤਰ੍ਹਾਂ ਖਤਮ ਨਹੀਂ ਹੋ ਸਕਦਾ, ਪਰ ਤੁਹਾਨੂੰ ਕਿਉਂ ਲੱਗ ਰਿਹਾ ਇਹ ਅਜਿਹੀਆਂ ਘਟਨਾਵਾਂ ਜਿਹੜੀਆਂ ਯੂਪੀ ਬਿਹਾਰ ਦੇ ਵਿੱਚ ਕਦੇ ਹੁੰਦੀਆਂ ਸੀਗੀਆਂ, ਫਿਰੌਤੀ ਮੰਗਣ ਦੀਆਂ, ਨਹੀਂ ਦਿੱਤੀ ਤਾਂ ਅਗਲੇ ਦਿਨ ਹੀ ਗੋਲੀ ਮਾਰ ਕੇ ਚਲੇ ਜਾਂਦੇ ਸੀਗੇ, ਇਹਨਾਂ ਵਾਰਦਾਤਾਂ ਦੇ ਵਿੱਚ ਲਗਾਤਾਰ ਵਾਧੇ ਦਾ ਕਾਰਨ ਤੁਹਾਨੂੰ ਕੀ ਨਜ਼ਰ ਆਉਂਦਾ?
ਨਹੀਂ ਦੇਖੋ, ਬਿਲਕੁਲ ਤੁਸੀਂ ਸਹਿਮਤ ਹੋ, ਤੁਸੀਂ ਕ੍ਰਾਈਮ ਦੀ ਗੱਲ ਕੀਤੀ ਵੀ ਕ੍ਰਾਈਮ ਕਦੇ ਵੀ, ਪਰ ਦੇਖੋ ਕ੍ਰਾਈਮ, ਆਪਾਂ ਕ੍ਰਾਈਮ ਨੂੰ ਆ ਜਿਹੜਾ ਹੈ, ਇੱਕ ਤਾਂ ਕ੍ਰਾਈਮ ਹੋ ਗਿਆ, ਚੋਰੀ ਹੋ ਗਈ, ਕੋਈ ਕਿਸੇ ਨੇ ਕੋਈ ਛੀਨਾ ਝਪਟੀ ਕਰ ਲਈ, ਕੋਈ ਮੋਟਰਸਾਈਕਲ ਚੋਰੀ ਹੋ ਗਿਆ, ਬਟ ਆ ਤਾਂ ਆਪਾਂ ਮਤਲਬ ਲੋਕਾਂ ਦੀ ਜਾਨ ਜਿਹੜੀ ਹੈ ਉਹ ਜਾ ਰਹੀ ਹੈ।
ਹਾਂ ਜੀ। ਹੂੰ ਹੂੰ
ਤੇ ਉਹ ਜਿਸ ਤਰੀਕੇ ਨਾਲ ਮੁੰਡੇ ਆਏ, ਉਹ ਮੈਂ ਵੀਡੀਓ ਵੇਖੀ, ਉਹ ਮਤਲਬ ਉਹ ਤਾਂ ਐਵੇਂ ਘੁੰਮ ਰਹੇ ਸੀ ਜਿਵੇਂ ਕੋਈ ਕੁਲਫੀ ਖਾਣ ਗਏ ਹੋਣ। ਤੇ ਇਹਦਾ ਮਤਲਬ ਹੈ ਜਾਨ ਦੀ ਮਤਲਬ ਨਾ ਉਹਨਾਂ ਨੂੰ ਕੋਈ ਪਰਵਾਹ, ਐਂਡ ਦੇ ਵਰ ਮਤਲਬ ਉਹਨਾਂ ਦੀ ਜਿਹੜੀ ਜਿੰਨੀ ਕੋ ਵੇਖੀ ਮੈਂ ਫੋਟੋ, ਬਿਲਕੁਲ ਮੈਨੂੰ ਯੰਗਸਟਰਸ ਲੱਗੇ ਤੇ ਉਹਨਾਂ ਨੂੰ, ਐਂਡ ਆਮ 100% ਸ਼ੋਰ, ਕਿਉਂਕਿ ਆ ਨਸ਼ੇ ਰਿਲੇਟਡ, ਮਤਲਬ ਜ਼ਰੂਰ ਉਹ ਨਸ਼ਾ ਕਰਦੇ ਹੋਣੇ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ, ਜਿਹੜਾ ਪ੍ਰੋਗਰੈਸ਼ਨ ਆਫ ਕ੍ਰਾਈਮ ਹੈ ਉਹ ਪਿੰਡ ਦੇ ਵਿੱਚ ਸ਼ੁਰੂਆਤ ਐਵੇਂ ਹੁੰਦੀ, ਨਸ਼ਾ ਕਰਦਾ ਪਹਿਲੇ, ਕਿਸੇ ਥੱਪੜ ਮਾਰਦਾ, ਫਿਰ ਡਾਂਗ ਮਾਰਦਾ, ਫਿਰ ਕਾਪਾ ਮਾਰਦਾ, ਤੇ ਨੈਕਸਟ ਸਟੈਪ ਉਹ ਗੈਂਗ ਜੁਆਇਨ ਕਰਕੇ ਗੋਲੀ ਮਾਰਦਾ।
ਹਾਂ, ਡਰ ਹੀ ਨਹੀਂ ਕੋਈ। ਹੂੰ ਬਿਲਕੁਲ ਠੀਕ। ਹੂੰ ਹੂੰ ਜੀ। ਹੂੰ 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 ਹੂੰ
ਤੇ ਉਹਨੂੰ ਪਰਵਾਹ ਹੀ ਹੈ ਨਹੀਂ ਮੈਂ ਕੀ ਕਰੀ ਜਾਂਦਾ। ਮੈਂ ਮਤਲਬ ਇੱਕ ਤਾਂ ਹਵਾ 'ਚ ਗੋਲੀ ਚਲਾਣੀ, ਇੱਕ ਜਾ ਕੇ ਮਤਲਬ 12-13 ਗੋਲੀਆਂ ਉੱਥੇ ਚੱਲੀ ਹੈ।
ਕਿਸੇ ਨੂੰ ਮਾਰਨੀ, ਹਾਂ।
ਸੋ ਇਹ ਆਪਾਂ ਨੂੰ ਪੰਜਾਬ ਦਾ ਜਿਹੜਾ ਸੋਸ਼ਲ ਫੈਬਰਿਕ ਹੈ, ਆਪਾਂ ਨੂੰ ਵੀ ਅੰਦਰ ਝਾਕੀ ਮਾਰ ਕੇ ਦੇਖਣਾ ਪੈਣਾ ਹੈ, ਆਪਾਂ ਮਤਲਬ ਪੰਜਾਬ ਕਿਸ ਪਾਸੇ ਤੁਰ ਪਿਆ।
ਹੂੰ ਹੂੰ
ਵੀ ਇੱਕ ਟਾਈਮ ਸੀਗਾ ਪੰਜਾਬ ਅਸੀਂ ਜਾਣੇ ਜਾਂਦੇ ਸੀਗੇ ਖੇਤੀ ਵਾਸਤੇ, ਇਨੋਵੇਸ਼ਨ ਵਾਸਤੇ, ਆਪਣੇ ਸਰਹੱਦ ਦੇ ਉੱਤੇ ਬਹਾਦਰੀ ਵਾਸਤੇ, ਤੇ ਅੱਜ ਮਤਲਬ ਗੈਂਗਸ ਦੇ ਵਾਸਤੇ ਜਾਣੇ ਜਾ ਰਹੇ।
ਹੂੰ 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 ਜੀ ਜੀ ਜੀ। ਹੂੰ ਬਿਲਕੁਲ ਠੀਕ ਸੰਦੀਪ ਜਾਖੜ ਜੀ।
ਸੋ ਐਂਡ ਇੱਕ ਮੈਂ ਇੱਕ ਸੌਰੀ ਅਭੀ ਜੀ, ਇੱਕ ਹੋਰ ਮੈਂ ਗੱਲ ਐਡ ਕਰਨਾ ਚਾਹੂੰਗਾ।
ਜਲਦੀ ਜੀ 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 ਪਲੀਜ਼।
ਤੁਸੀਂ ਗੱਲ ਕੀਤੀ ਵਜ੍ਹਾ, ਐਂਡ ਇੱਕ ਬਹੁਤ ਵੱਡੀ ਵਜ੍ਹਾ, ਐਟਲੀਸਟ ਮੈਂ ਆਪਣੇ ਅਬੋਹਰ ਦੀ ਜੇ ਗੱਲ ਕਰਾਂ, ਮੈਂ ਕਦੋਂ ਦੀ ਇੱਥੇ ਐਸਐਸਪੀ ਫਾਜ਼ਿਲਕਾ, ਡੀਜੀਪੀ ਨੂੰ ਮੈਂ ਚਿੱਠੀਆਂ ਲਿਖ ਲਿਖ ਉਹਨਾਂ ਨੂੰ ਕਹਿ ਕਹਿ ਵੀ ਥਾਣੇ ਖਾਲੀ ਪਏ ਹੈ, ਮਤਲਬ ਥਾਣਿਆਂ 'ਚ ਬੰਦੇ ਹੈ ਨਹੀਂ।
ਹੂੰ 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 ਹੂੰ
ਸੋ ਡੈਫੀਨਿਟਲੀ ਉਹ ਜਿਹੜੀ ਹੈ ਲੌਜਿਸਟੀਕਲ ਤੇ ਇਹ ਪ੍ਰੈਕਟੀਕਲ ਇਸ਼ੂਜ਼ ਹੈ, ਕਿਉਂਕਿ ਪੁਲਿਸ ਹੈ ਕਿੱਥੇ? ਪੁਲਿਸ ਅੱਧੀ ਪੰਜਾਬ ਪੁਲਿਸ ਤਾਂ ਮੇਰੇ ਖਿਆਲ ਹੈ ਜਿਹੜੇ ਆਪਣੇ ਸਾਡੇ ਵਰਗੇ ਲੀਡਰ ਫਿਰਦੇ ਉਹਨਾਂ ਨਾਲ ਗਨਮੈਨ ਲੱਗੇ ਹੋਣੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ।
ਹੂੰ ਹੂੰ ਹੂੰ
aam aadmi party ਨੇ ਇਹ ਬਹੁਤ ਇੱਕ ਵੱਡਾ ਮੁੱਦਾ ਬਣਾਇਆ ਸੀਗਾ ਵੀ ਅਸੀਂ ਇਹ ਜਿੰਨੇ ਵੀ ਪੁਲਿਸ ਇਸ ਕੰਮਾਂ 'ਚ ਲੱਗੀ, ਉਹਨਾਂ ਨੂੰ ਵਾਪਸ ਥਾਣਿਆਂ 'ਚ ਭੇਜਾਂਗੇ।
ਹੂੰ
ਸੋ ਬੰਦੇ ਹੀ ਹੈ ਨਹੀਂ ਤਾਂ ਮਤਲਬ ਇੱਕ ਬੇਸਿਕ ਚੀਜ਼ ਕ੍ਰਾਈਮ ਕੰਟਰੋਲ ਵਾਸਤੇ ਚਾਹੀਦੀ, so that is a big factor.
ਬਿਲਕੁਲ ਠੀਕ ਹੈ ਜਾਖੜ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਬਹੁਤ ਬਹੁਤ ਧੰਨਵਾਦ।
Thank you ਜੀ, ਸਤਿ ਸ਼੍ਰੀ ਅਕਾਲ ਜੀ। Thank.
ਅਮਿਤ ਕਪੂਰ ਸਾਹਿਬ ਵੀ ਮੇਰੇ ਨਾਲ ਜੁੜੇ ਹੋਏ ਨੇ। ਕਪੂਰ ਸਾਹਿਬ, ਤੁਸੀਂ ਗੱਲ ਕੰਟੀਨਿਊ ਰੱਖੋ, ਕਿਉਂਕਿ ਦੇਖੋ ਅਸੀਂ ਅਕਸਰ ਹੀ ਇਹ ਕਹਿੰਦੇ ਆ ਕਿ ਕਿਸੇ ਵੀ ਸੂਬੇ ਦਾ, ਕਿਸੇ ਵੀ ਸਟੇਟ ਦਾ, ਕਿਸੇ ਵੀ ਸਰਕਾਰ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਵਪਾਰੀ, ਵਪਾਰ। ਜੇ ਵਪਾਰੀ ਠੀਕ ਨਹੀਂ, ਵਪਾਰੀ ਸੁਰੱਖਿਅਤ ਨਹੀਂ, ਵਪਾਰੀ ਬਿਮਾਰ ਹੈ, ਤਾਂ ਸਮਝੋ ਤੁਹਾਡਾ ਸਟੇਟ ਪੂਰੀ ਤਰ੍ਹਾਂ ਬਿਮਾਰ ਹੈ। ਕੀ ਕਹਿਣਾ ਚਾਹੋਗੇ ਇਸ ਘਟਨਾ ਤੋਂ ਬਾਅਦ ਵਪਾਰ ਜਗਤ ਦੇ ਵਿੱਚ ਕਿੰਨਾ ਕੁ ਰੋਸ?
ਹਰਪ੍ਰੀਤ ਜੀ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਸਟੇਟ ਦੀ, ਵਪਾਰ ਦੀ, ਜੇ ਮੈਂ ਗਲਤ ਨਹੀਂ ਆ ਤਾਂ ਤੁਸੀਂ ਦੇਖੋ ਕਿ ਆਪਣੇ ਦੇਸ਼ ਦੀ ਗੱਲ ਕਰੀਏ ਤਾਂ ਉਹ ਦੇਸ਼ ਸਭ ਤੋਂ ਉੱਪਰ ਹੈ ਜਿਨ੍ਹਾਂ ਦਾ ਵਪਾਰ ਉੱਪਰ ਹੈ।
ਜੀ ਬਿਲਕੁਲ ਠੀਕ।
ਤੁਸੀਂ ਦੇਖੋ ਸਿੰਗਾਪੁਰ, ਤੁਸੀਂ ਦੇਖੋ ਜਾਪਾਨ, ਤੁਸੀਂ ਦੇਖੋ ਜਰਮਨੀ, ਜਿੰਨਾ ਜਗ੍ਹਾ ਤੇ ਜਿਨ੍ਹਾਂ ਦੇ ਵਪਾਰੀਆਂ ਨੂੰ ਖੁੱਲੀ ਛੂਟ ਦਿੱਤੀ ਇਹਨਾਂ ਨੇ ਔਰ ਉਹਨਾਂ ਦੀ ਸੁਰੱਖਿਆ ਦਿੱਤੀ, ਉਹਨਾਂ ਨੂੰ ਕਿਹਾ ਕਿ ਤੁਸੀਂ ਬਹੁਤ ਅੱਛੀ ਤਰ੍ਹਾਂ ਬਿਜ਼ਨਸ ਕਰੋ, ਅਸੀਂ ਤੁਹਾਡੇ ਵਾਸਤੇ ਉੱਪਰ ਖੜੇ ਹਾਂ।
ਹੂੰ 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 ਹੂੰ
ਇੱਥੇ ਉੱਪਰ ਖੜਨ ਵਾਲੇ ਕੌਣ ਹੈ? ਤੁਸੀਂ ਦੇਖੋ, ਜੇ ਮੇਰਾ ਕੰਮ ਚੱਲਣ ਲੱਗ ਗਿਆ ਤਾਂ ਮੈਨੂੰ ਇਹਨਾਂ ਤੋਂ, ਅਫਸਰਾਂ ਤੋਂ ਡਰ ਲੱਗਦਾ ਹੈ, ਮੈਂ ਬਾਹਰ ਨਹੀਂ ਨਿਕਲਦਾ।
ਹੂੰ ਹੂੰ ਹੂੰ
GST ਵਾਲੇ ਉਹਨਾਂ ਨੂੰ ਆਪਣਾ ਡਰਾ ਰਹੇ ਹੈ, ਟੈਕਸ ਵਾਲੇ ਉਹਨਾਂ ਨੂੰ ਡਰਾ ਰਹੇ ਹੈ, ਜਿਹੜਾ ਬੰਦੇ ਦਾ ਬਿਜ਼ਨਸ ਅੱਛਾ ਚੱਲ ਪਿਆ।
ਹੂੰ
ਜਦੋਂ ਤੁਸੀਂ ਇਸ ਸਿਸਟਮ ਹੀ ਗਲਤ ਚੱਲ ਪਿਆ, ਜਦੋਂ ਵਨ ਟਾਈਮ ਟੈਕਸ, ਸਾਡੇ ਮੋਦੀ ਸਾਹਿਬ ਨੇ ਕਿਹਾ ਸੀ ਵਨ ਟਾਈਮ ਟੈਕਸ ਜਿਹੜਾ ਸਿੰਗਲ ਵਿੰਡੋ, ਸਿੰਗਲ ਵਾਲਾ ਤਾਂ ਰਿਹਾ ਨਾ, 4% ਆ ਗਿਆ, 8% ਆ ਗਿਆ, 12% ਆ ਗਿਆ, 18% ਆ ਗਿਆ, 26%, 28% ਆ ਗਿਆ, ਫਿਰ ਸਿੰਗਲ ਵਾਲਾ ਕਿੱਥੇ ਰਹਿ ਗਿਆ?
ਹੂੰ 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 ਹੂੰ
ਫਿਰ ਪੈਟਰੋਲ ਅਸੀਂ ਨਹੀਂ ਵਿੱਚ ਲੈ ਰਹੇ, ਫਿਰ ਅਸੀਂ ਅਲਕੋਹਲ ਵਾਲਾ ਵਿੱਚ ਨਹੀਂ ਲੈ ਰਹੇ। ਜਿੱਥੇ ਸਰਕਾਰ ਨੂੰ ਆਪਣਾ ਪਰਸਨਲ ਇੰਟਰਸਟ ਆ ਗਿਆ, ਉੱਥੇ ਵਪਾਰੀ ਦੀ ਜਮਾਂ ਹੱਤਿਆ ਹੋ ਰਹੀ ਹੈ। ਜੇ ਉੱਥੋਂ ਬਚ ਕੇ ਆ ਗਿਆ ਤਾਂ ਆ ਸਾਡੇ ਫਰੋਤੀਆਂ ਵਾਲੇ ਆ ਗਏ। ਹਰ ਰੋਜ਼ ਨਵੀਂ ਫਰੋਤੀ ਆ ਰਹੀ ਹੈ, ਹਰ ਰੋਜ਼ ਨਵਾਂ ਮਰਡਰ ਹੋ ਰਿਹਾ। ਦੱਸੋ ਅਸੀਂ ਕਿੱਥੇ ਖੜਾ ਹਾਂ? ਦੱਸੋ, ਅੱਜ ਸਾਡੇ ਘਰ ਦੇ ਅੰਦਰ ਮੈਂ ਜਿੱਥੇ ਬੈਠਾ ਸੀਗਾ, ਸਾਡੇ ਵਰਮਾ ਜੀ, ਸਾਡੇ ਵਾਈਸ ਪ੍ਰਧਾਨ ਹੈ ਜਗਤ ਵਰਮਾ ਜੀ, ਔਰ ਉਹਨਾਂ ਨੂੰ ਉੱਪਰੋਂ ਫੋਨ ਆਇਆ ਕਿ ਦੱਸੋ ਤੁਹਾਨੂੰ ਸੁਰੱਖਿਆ ਮਿਲ ਗਈ?
ਹੂੰ
ਔਰ ਉਹ ਚੀਕਾਂ ਮਾਰ ਮਾਰ ਕੇ ਰੋਣ ਲੱਗ ਗਏ ਯਾਰ, ਕਹਿੰਦਾ ਮੈਨੂੰ ਕੀ ਚਾਹੀਦਾ ਯਾਰ, ਜਿਹੜਾ ਮੇਰਾ ਬੰਦਾ ਸੀ ਉਹ ਤਾਂ ਗਿਆ, ਦੱਸੋ ਹੁਣ ਮੈਂ ਕਾਹਦੀ ਸੁਰੱਖਿਆ ਲੈ ਕੇ ਮੈਂ ਕੀ ਕਰ ਲੂੰਗਾ? ਔਰ ਉਹ ਬੰਦੇ ਅੱਜ ਸੁਰੱਖਿਆ ਦੇ ਵਿੱਚ ਰਹਿਣਗੇ।
ਹੂੰ
ਸਾਡੀ ਐਡੀ ਮਾੜੀ ਪ੍ਰਣਾਲੀ ਹੈ, ਉਹ ਬੰਦੇ ਸੁਰੱਖਿਆ 'ਚ ਰਹਿਣਗੇ, ਉਹਨਾਂ ਨੂੰ ਪੁਲਿਸ ਵੀ ਸੁਰੱਖਿਆ ਦੇਊਗੀ, ਉਹਨਾਂ ਨੂੰ ਸਾਡਾ ਕਾਨੂੰਨ ਵੀ ਸੁਰੱਖਿਆ ਦੇਊਗਾ, ਉਹਨਾਂ ਨੂੰ ਤੁਸੀਂ ਹੱਥ ਨਹੀਂ ਲਾਣਾ। ਮੈਨੂੰ ਯਾਦ ਹੈ ਇੱਕ ਵਾਰੀ ਅਸੀਂ ਦਿੱਲੀੋਂ ਆ ਰਹੇ ਸੀਗੇ ਔਰ ਅਸੀਂ ਆਪਣਾ ਰੇਲਵੇ ਸਟੇਸ਼ਨ ਦੇ ਉੱਪਰ ਇੱਕ ਚੋਰ ਪਕੜ ਲਿਆ ਜਿਹੜਾ ਸਾਡੇ ਨਾਲ ਚੋਰੀ ਕਰ ਰਿਹਾ ਸੀ, ਕਿਸੇ ਦੋਸਤ ਦੇ ਆਪਣਾ ਅਟੈਚੀ ਚੱਕਿਆ ਉਹਨਾਂ ਨੇ, ਅਸੀਂ ਪਕੜ ਲਿਆ।
ਜੀ।
ਉਹ ਪਕੜਿਆ ਤੇ ਉਹਦੇ ਦੋ ਚਾਰ ਥੱਪੜ ਲਗਾਤੇ। ਸਾਨੂੰ ਪੁਲਿਸ ਵਾਲੇ ਸਾਡੇ ਮਗਰ ਪੈ ਗਏ ਕਿ ਆਪ तो जा ही नहीं सकते, आप चलो थाने में, आप उसके थप्पड़ लगाए हैं आपने, आपने ऐसा कानून हाथ में लिया है। ਇਹੋ ਜਿਹੇ ਕਾਨੂੰਨ ਦੇ ਅੰਦਰ ਆ ਕੇ ਦੱਸੋ ਅਸੀਂ ਵਪਾਰੀ ਕਿਹੜੀ ਜਗ੍ਹਾ ਤੇ ਖੜੇ ਹਾਂ? ਅੱਜ ਸਾਡਾ ਹਰ ਰੋਜ਼ ਮਰਡਰ ਹੋ ਰਿਹਾ ਵਪਾਰੀ ਦਾ, ਹਰ ਰੋਜ਼।
ਹੂੰ
ਲੇਕਿਨ ਸਾਡੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਸਟੇਜਾਂ ਦੇ ਉੱਤੇ ਖੜ ਕੇ ਭੰਗੜੇ ਪਾ ਰਹੇ ਆ ਕਿ ਮੇਰਾ ਰੰਗਲਾ ਪੰਜਾਬ ਜਿਹੋ ਜਿਹਾ ਮੈਂ ਕਹਿੰਦਾ ਸੀ ਉਹ ਬਣਾਤਾ। ਔਰ ਜਿਵੇਂ ਜਾਖੜ ਸਾਹਿਬ ਦੱਸ ਰਹੇ ਸੀਗੇ ਕਿ ਮੈਂ ਸਿਕਿਉਰਿਟੀ ਨਹੀਂ ਲਊਂਗਾ, ਮੈਂ ਇਹ ਨਹੀਂ ਕਰੂੰਗਾ, ਅੱਜ ਦੇਖੋ ਤੁਸੀਂ ਸਭ ਤੋਂ ਵੱਧ ਸਿਕਿਉਰਿਟੀ ਪਹਿਲੇ ਆਪਣੇ ਸਾਡੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਸਭ ਤੋਂ ਵੱਧ ਸਿਕਿਉਰਿਟੀ ਲਿੱਤੀ ਹੈ। ਔਰ ਮੇਰੀ ਖਿਆਲ ਉਹ ਪਹਿਲੇ ਮੁੱਖ ਮੰਤਰੀ ਹੋਣਗੇ ਜਿਨ੍ਹਾਂ ਨੇ ਸਭ ਤੋਂ ਵੱਧ ਹੈਲੀਕਾਪਟਰ ਦੀ ਆਪਣਾ ਯਾਤਰਾ ਕੀਤੀ ਹੈ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਅੱਜ ਸਾਡਾ ਸਰਕਾਰ, ਉਹ ਕਹਿੰਦੇ ਨਾ ਸਾਡਾ ਆਪਣਾ ਸੌਰੀ ਸਟੇਟ ਜਿਹੜੀ ਹੈ ਇੰਨਾ ਕੁ ਜ਼ਿਆਦਾ ਕਰਜ਼ੇ ਦੇ ਅੰਦਰ ਦਬੀ ਹੋਈ ਹੈ, ਔਰ ਉਹ ਸਟੇਟ ਦਾ ਕਰਜ਼ੇ ਦੇ ਵਿੱਚ ਦਬਣ ਹੋਣ ਦੇ ਬਾਵਜੂਦ ਵੀ ਅੱਜ ਸਾਡੇ ਕੋਲੇ ਆਪਣੇ ਹੈਲੀਕਾਪਟਰ ਦੀ ਕੋਈ ਚਿੰਤਾ ਨਹੀਂ ਹੈ, ਸਾਨੂੰ ਆਪਣੀ ਐਸ਼ੋਰਾਮ ਦੀ ਚਿੰਤਾ ਨਹੀਂ ਹੈ, ਸਾਨੂੰ ਕੋਈ ਵੀ, ਮੇਰੇ ਖਿਆਲ ਦਿੱਲੀੋਂ ਘੱਟੋ ਘੱਟ 14 ਮੰਤਰੀ ਤਾਂ ਸਾਡੇ ਦਿੱਲੀੋਂ ਉੱਪਰ ਲੱਗ ਗਏ।
ਹੂੰ ਹੂੰ
ਅੱਜ ਪ੍ਰਧਾਨ ਆਪਣੇ ਮੁੱਖ ਮੰਤਰੀ ਦੇ ਉੱਪਰ ਸਾਡੇ ਪ੍ਰਧਾਨ ਲੱਗ ਰਹੇ ਆ, ਮੁੱਖ ਮੰਤਰੀ ਦੇ ਉੱਪਰ ਸਾਡੇ ਆਪਣੇ ਪੰਜਾਬ ਦੇ ਇੰਚਾਰਜ ਲੱਗ ਰਹੇ ਆ।
ਹੂੰ ਹੂੰ
ਦੱਸੋ ਸਟੇਟ ਕਿੱਧਰ ਜਾ ਰਹੀ ਹੈ?
ਹੂੰ ਹੂੰ
ਅੱਜ ਕਿਹੜੇ ਬੰਦੇ ਨੂੰ ਪੁੱਛੀਏ?
ਹੂੰ
ਤੁਸੀਂ ਵੀ ਕਹੋਗੇ ਮੈਂ ਬੋਲਣ ਲੱਗਾ, ਪਰ ਅੱਜ ਇੰਨਾ ਕੁ ਹਾਲਾਤ ਵਿਗੜੇ ਹੋਏ, ਉਹ ਵਿਚਾਰਾ ਵਪਾਰੀ ਸਾਡਾ ਰੋ ਰਿਹਾ ਕਿ ਯਾਰ ਮੈਂ 700 ਬੰਦਿਆਂ ਨੂੰ ਰੋਜ਼ਗਾਰ ਦੇਣ ਵਾਲੇ ਦੀ ਸੁਰੱਖਿਆ ਨਹੀਂ ਹੈ ਤਾਂ ਮੈਂ ਕੀ ਕਰਾਂ?
ਠੀਕ ਹੈ, ਹੁਣੇ ਹੁਣੇ ਬਿਲਕੁਲ ਠੀਕ ਹੈ ਜੀ। ਇੱਕ ਖਬਰ ਇਹ ਵੀ ਆ ਰਹੀ ਹੈ ਕਪੂਰ ਸਾਹਿਬ ਕਿ ਇਸ abohar ਕਤਲਕਾਂਡ ਮਾਮਲੇ ਦੇ ਵਿੱਚ ਦੋ ਲੋਕਾਂ ਦਾ ਐਨਕਾਊਂਟਰ ਹੋਇਆ, ਦੋ ਲੋਕਾਂ ਦੀ ਮੌਤ ਹੋ ਗਈ ਹੈ। ਪੁਲਿਸ ਨਾਲ ਐਨਕਾਊਂਟਰ ਦੌਰਾਨ ਦੋ ਲੋਕਾਂ ਦੇ ਫੜੇ ਜਾਣ ਦੀ ਖਬਰ ਤੇ ਦੋ ਲੋਕਾਂ ਦੇ ਐਨਕਾਊਂਟਰ ਦੀ ਵੀ ਖਬਰ ਆ ਰਹੀ ਹੈ। ਤੁਹਾਡਾ ਇੱਕ ਰਿਐਕਸ਼ਨ ਜ਼ਰੂਰ ਇਹਦੇ ਤੇ ਵੀ ਚਾਹਾਂਗੇ ਅਮਿਤ ਕਪੂਰ ਸਾਹਿਬ ਕਿ ਪੁਲਿਸ ਦਾ ਦਾਅਵਾ ਹੈ ਕਿ ਦੋ ਲੋਕਾਂ ਦਾ ਐਨਕਾਊਂਟਰ ਕਰ ਦਿੱਤਾ ਸੀ।
ਮੈਂ ਪੁਲਿਸ ਦਾ ਧੰਨਵਾਦ ਕਰਦਾ ਔਰ ਸਪੈਸ਼ਲੀ ਮੈਂ ਡੀਜੀਪੀ ਗਿੱਲ ਸਾਹਿਬ ਦਾ, ਹਰਮਨ ਗਿੱਲ ਜੀ ਦਾ, ਮੈਂ ਉਹਨਾਂ ਦੇ ਘਰ ਹੀ ਬੈਠਾ ਸੀਗਾ ਜਦੋਂ ਮੈਸੇਜ ਆਇਆ ਸਾਨੂੰ।
ਹੂੰ ਜੀ।
ਔਰ ਮੈਂ ਚਾਹਨਾ ਕਿ ਦੇਖੋ ਜਿਹੜਾ ਪੁਲਿਸ ਦੇ ਅੰਦਰ ਅੱਛੇ, ਦੇਖੋ ਆਫੀਸਰ ਅੱਛੇ ਵੀ ਹੈਗੇ ਆ, ਅੱਜ ਕੇਪੀਐਸ ਗਿੱਲ ਸਾਹਿਬ ਦਾ ਨਾਮ ਲੋਕ ਯਾਦ ਕਰਦੇ ਆ, ਤਾਂ ਉਹਨਾਂ ਨੂੰ ਲੋਕ ਕਹਿੰਦੇ ਆ ਕਿ ਉਹਨਾਂ ਦੇ ਟਾਈਮ ਤੇ ਬਹੁਤ ਵਧੀਆ ਕੰਮ ਹੋਇਆ ਸੀ।
ਹੂੰ
ਤਾਂ ਜਿਹੜਾ ਬੰਦਾ ਅਫਸਰ ਅੱਛਾ ਕੰਮ ਕਰੂਗਾ ਤਾਂ ਉਹਨਾਂ ਦਾ ਨਾਮ ਅੱਛਾ ਲਿਆ ਜਾਊਗਾ।
ਹੂੰ
ਔਰ ਜਿੱਥੇ ਪੁਲਿਸ ਸਾਡਾ ਕੰਮ ਅੱਛਾ ਕਰ ਰਹੀ ਹੈ, ਤਾਂ ਮੈਂ ਅੱਜ ਵੀ ਕਹਿੰਦਾ, ਮੈਂ ਕੱਲ੍ਹ ਵੀ ਆਪਣੀ ਡਿਬੇਟ ਦੇ ਵਿੱਚ ਕਹਿ ਰਿਹਾ ਸੀ ਵੀ ਮੁੱਖ ਮੰਤਰੀ ਸਾਹਿਬ ਸਾਡੇ ਕੋਲੇ ਕਿਸੇ ਲੈਵਲ ਤੇ ਕਿਸੇ ਕੋਲ ਕੋਈ ਗਲਤੀ ਹੋਊਗੀ ਤਾਂ ਕੋਈ ਗੱਲ ਨਹੀਂ, ਪਰ ਅੱਜ ਜਿਹੜੀਆਂ ਸਾਡੀਆਂ ਪ੍ਰੋਬਲਮਾਂ ਆ ਰਹੀਆਂ, ਜਿੱਥੇ ਸਾਡੇ ਨਾਲ ਧੱਕਾ ਹੋ ਰਿਹਾ, ਘੱਟੋ ਘੱਟ ਤੁਸੀਂ ਸਾਨੂੰ ਸਾਡੇ ਨਾਲ ਖੜੋ ਯਾਰ, ਤੁਸੀਂ ਸਾਡੇ ਮੁੱਖ ਮੰਤਰੀ ਹੋ।
ਹੂੰ ਹੂੰ
ਜੇ ਤੁਸੀਂ ਅੱਜ ਇਹ ਚੀਜ਼ ਦੇ ਉੱਪਰ ਦੀ ਹੋ ਕੇ ਸਾਡੇ ਅੱਜ ਵਪਾਰੀ ਨੂੰ ਅਣਦੇਖਾ ਕਰੋਗੇ ਸਟੇਟ ਦੇ ਵਿੱਚ, ਮੇਰੀ ਖਿਆਲ ਇਸ ਤੋਂ ਵੱਧ ਧੱਕਾ ਕਦੇ ਨਹੀਂ ਹੋ ਸਕਦਾ।
ਹੂੰ
ਅੱਜ ਜੇ ਵਪਾਰੀਆਂ ਦਾ ਕਤਲ ਹੋਣ ਲੱਗ ਗਿਆ, ਵਪਾਰੀਆਂ ਤੋਂ ਫਿਰੌਤੀਆਂ ਮੰਗਣ ਲੱਗ ਗਈਆਂ, ਜੇ ਵਪਾਰੀ ਸੇਫ ਨਹੀਂ ਹੈ ਤਾਂ ਫਿਰ ਸਟੇਟ ਦਾ ਉਹ ਕਹਿੰਦਾ ਕਿੱਥੇ ਵੀ ਕੋਈ ਵੀ ਆਪਾਂ ਕੋਈ ਵੀ ਸੇਫ ਨਹੀਂ ਹੈ।
ਹੂੰ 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 ਚਲੋ ਠੀਕ ਹੈ ਕਪੂਰ ਸਾਹਿਬ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਦਿਨ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਇਹ ਹੈ ਕਿ ਦੋ ਮੁਲਜ਼ਮਾਂ ਦਾ ਐਨਕਾਊਂਟਰ ਹੋ ਗਿਆ abohar ਮਾਮਲੇ ਦੇ ਵਿੱਚ, ਕਿਉਂਕਿ ਕੱਲ ਸ਼ਰੇਆਮ ਇੱਕ ਵਪਾਰੀ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਰੋਸ ਸੀ, ਗੁੱਸਾ ਸੀ। ਵਪਾਰੀਆਂ ਦੇ ਨਾਲ ਨਾਲ ਆਮ ਲੋਕਾਂ ਦੇ ਵਿੱਚ ਵੀ ਰੋਸ ਤੇ ਗੁੱਸਾ ਸੀ ਕਿ ਇਹ ਕੀ ਹੋ ਰਿਹਾ। ਉਸ ਤੋਂ ਬਾਅਦ ਇਹ ਵੱਡਾ ਐਕਸ਼ਨ ਹੋਇਆ, ਜਿਸ ਤੋਂ ਬਾਅਦ ਦੋ ਮੁਲਜ਼ਮਾਂ ਨੂੰ ਢੇਰ ਕਰ ਦਿੱਤਾ ਗਿਆ। ਇਹ ਜਾਣਕਾਰੀ ਹੈ ਜਿਹੜੀ ਇਹ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।